Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਪੰਥ ਵਿੱਚ ਵਾਪਰ ਰਹੇ ਘਟਨਾਕ੍ਰਮ ਬਾਰੇ। ਦੂਜਾ, ਕਿਵੇਂ ਬਣ ਸਕਦੇ ਹਨ ਮਾਤਾ ਪਿਤਾ ਅਤੇ ਬੱਚਿਆਂ ਦੇ ਸਾਰਥਿਕ ਰਿਸ਼ਤੇ। ਤੀਜਾ, ਸਿੱਖੀ ਵਿੱਚ ਇਸਤਰੀ ਦੀ ਮਹੱਤਤਾ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦਰਿੰਗ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਦੀ ਸੇਵਾਵਾਂ ਤੋਂ ਬਰਖਾਸਤ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਸੌਂਪੀ ਗਈ, ਜਿਸ ਨਾਲ ਪੰਥਕ ਤੌਰ ਤੇ ਬਹੁਤ ਵਿਚਾਰਾਂ ਉੱਠ ਰਹੀਆਂ ਹਨ। ਆਓ ਜਾਣਦੇ ਹਾਂ ਪੂਰੇ ਮਾਮਲੇ ਬਾਰੇ ਇਸ ਵਿਸ਼ੇਸ਼ ਰਿਪੋਰਟ ਰਾਹੀਂ।
ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਬੀਤੇ ਦਿਨੀ ਉਹਨਾਂ ਦੀ ਸੇਵਾਵਾਂ ਤੋਂ ਬਰਖਾਸਤ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਨਿਯੁਕਤ ਕੀਤਾ ਗਿਆ। ਉਹਨਾਂ ਨੂੰ ਪੂਰਨ ਤੌਰ ਤੇ ਸੇਵਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੀ ਸੌਂਪੀ ਗਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਸੇਵਾ ਦਿੱਤੀ ਗਈ। ਇਸ ਦੇ ਨਾਲ ਹੀ ਬਾਬਾ ਢੇੜ ਸਿੰਘ ਧਨੌਲਾ ਨੂੰ ਸ਼੍ਰੀ ਦਮਦਮਾ ਸਾਹਿਬ ਜੀ ਦੀ ਸੇਵਾ ਵਜੋਂ ਨਿਯੁਕਤ ਕੀਤਾ ਗਿਆ, ਜਿਸ ਨਾਲ ਪੂਰਨ ਤੌਰ ਤੇ ਹੁਣ ਪੰਥਕ ਪ੍ਰਤੀਕਰਮ ਬਦਲਦਾ ਨਜ਼ਰ ਆ ਰਿਹਾ ਹੈ। ਜਿੱਥੇ ਪਿਛਲੇ ਦਿਨਾਂ ਹੀ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਸੁਨੇਹਾ ਦਿੱਤਾ ਗਿਆ ਸੀ ਕਿ ਜਲਦੀ ਹੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਵਾ ਕੇ 2 ਦਸੰਬਰ 2024 ਨੂੰ ਹੋਏ ਫੈਸਲੇ ਨੂੰ ਲਾਗੂ ਕਰਵਾਉਣ ਹਿੱਤ ਵਿਚਾਰਾਂ ਹੋਣਗੀਆਂ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਦਮਦਮਾ ਸਾਹਿਬ ਜੀ ਦੀ ਸੇਵਾ ਤੋਂ ਮੁਕਤ ਕੀਤਾ ਗਿਆ ਸੀ। ਪੰਥ ਵਿੱਚ ਵਾਪਰੇ ਇਹ ਉਪਰਾਮਤਾ ਸਿੱਧੇ ਤੌਰ ਤੇ ਪੰਥਕ ਸੋਚ ਨੂੰ ਵਿਸ਼ਵ ਵਿਆਪੀ ਤੌਰ ਤੇ ਬਹੁਤ ਨੁਕਸਾਨ ਪਹੁੰਚਾ ਰਿਹਾ ਹੈ।
ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਕੇਂਦਰਿਤ ਅਤੇ ਕੇਂਦਰੀ ਸੋਚ ਦੇ ਨਾਲ ਆਪਣੇ ਸਿਧਾਂਤਾਂ ਦੀ ਪ੍ਰਫੁੱਲਤਾ ਕਰਾਉਣਾ ਸੀ, ਉੱਥੇ ਅਜੇ ਤੱਕ ਜਥੇਦਾਰ ਦੀਆਂ ਨਿਯੁਕਤੀਆਂ ਅਤੇ ਉਸ ਦੇ ਕੀਤੇ ਹੋਏ ਕੰਮਾਂ ਤੇ ਹੀ ਸਵਾਲ ਉੱਠਦੇ ਜਾ ਰਹੇ ਹਨ। ਜਥੇਦਾਰ ਸਾਹਿਬਾਨ ਵੀ ਆਪਣੇ ਫੈਸਲੇ ਨੂੰ ਬਣਾਉਣ ਅਤੇ ਉਸ ਨੂੰ ਪ੍ਰਤੱਖ ਤੌਰ ਤੇ ਲਾਗੂ ਕਰਨ ਹਿੱਤ ਆਪਣੀ ਦਿੱਤੀ ਹੋਈ ਬੰਦਿਸ਼ ਦੇ ਅਧੀਨ ਹੀ ਕੰਮ ਕਰ ਰਹੇ ਹਨ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਇਹੋ ਜਿਹਾ ਹਾਲ ਸਿੱਖ ਸੋਚ ਨੂੰ ਕੇਵਲ ਸੀਮਿਤ ਕਰਨ ਵਾਲੀ ਹੱਦਾਂ ਤੱਕ ਬਣ ਸਕਦਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨਿਰਾ ਸ਼੍ਰੋਮਣੀ ਕਮੇਟੀ ਦੀ ਨਿਯੁਕਤੀ ਨਾਲ ਨਹੀਂ, ਸਿੱਖਾਂ ਦੀ ਕੇਂਦਰਿਤ ਸੋਚ ਦੇ ਨਾਲ ਚੱਲਦਾ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਆਪ ਇੱਕ ਸੁਹਿਰਦ ਵਿਦਵਾਨ ਦੀ ਤਰ੍ਹਾਂ ਪੰਥ ਦੇ ਹਰ ਇੱਕ ਮਸਲੇ ਅਤੇ ਮਸਾਇਲਾਂ ਦੇ ਵਿੱਚ ਸੁਹਿਰਦ ਵਿਚਾਰਾਂ ਦੇਣ ਦੇ ਲਈ ਤਤਪਰ ਰਹੇ ਹਨ। ਹੁਣ ਵੇਖਣਾ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿੱਚੋਂ ਜਥੇਦਾਰ ਹੋ ਕੇ ਕਿ ਉਹਨਾਂ ਦੀ ਉਹ ਸੋਚ ਉਹਨਾਂ ਬੰਦਿਸ਼ਾਂ ਤੋਂ ਮੁਕਤ ਹੋ ਕੇ ਖਾਲਸਾ ਜੀ ਦੇ ਬੋਲਬਾਲੇ ਕਰਾਉਣ ਵਿੱਚ ਸਮਰੱਥ ਰਹੇਗੀ ਕਿ ਨਹੀਂ। ਤਖਤ ਸਾਹਿਬਾਨਾਂ ਦਾ ਇਹ ਨਿਜ਼ਾਮ ਸਿੱਖੀ ਦੇ ਸਰਵਵਿਆਪੀ ਸਰਵੋੱਚ ਸੋਚ ਨੂੰ ਬਹੁਤ ਵੱਡੀ ਰੁਕਾਵਟ ਹੈ। ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਜਦੋਂ ਵੀ ਕੁਝ ਇਹੋ ਜਿਹੇ ਮਾਮਲੇ ਬਣੇ ਜਿਸ ਵਿੱਚ ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਚਕਾਰ ਮਤਭੇਦ ਜਾਰੀ ਹੋਇਆ, ਤਾਂ ਉਸ ਸਮੇਂ ਤਤਕਾਲੀਨ ਜਥੇਦਾਰਾਂ ਨੂੰ ਵੀ ਕਦੇ ਬਰਖਾਸਤ ਤੇ ਕਦੇ ਲਗਾਇਆ ਗਿਆ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਿੱਖਾਂ ਨੂੰ ਇੱਕ ਪ੍ਰਮੁੱਖ ਸਿੱਖ ਸੋਚ ਨੂੰ ਤੇ ਗੁਰੂ ਆਸ਼ੇ ਅਨੁਸਾਰ ਚੱਲਣ ਵਾਲੇ ਆਗੂ ਦੀ ਲੋੜ ਹੈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਰੂਪੀ ਮਹਾਨ ਫਲਸਫੇ ਦੇ ਅਧੀਨ ਕੰਮ ਕਰ ਰਹੇ ਆਗੂ ਕਦੇ ਵੀ ਉੱਥੇ ਟਿਕ ਨਹੀਂ ਸਕਦੇ, ਜਦਕਿ ਬਾਕੀ ਕੌਮਾਂ ਦੇ ਵਿੱਚ ਆਗੂ ਪ੍ਰਸਤ ਲੋਕ ਹੀ ਆਪਣੇ ਆਗੂ ਦੇ ਵਫਾਦਾਰ ਅਤੇ ਉਸ ਦੀ ਸੋਚ ਤੇ ਕੇਂਦਰਿਤ ਹੋ ਕੇ ਆਪਣੇ ਆਪ ਨੂੰ ਅੱਗੇ ਵਧਾਉਣ ਦਾ ਖਿਆਲ ਕਰਦੇ ਨੇ। ਅੱਜ ਦੀ ਹਾਲਤ ਇਹ ਹੈ ਕਿ ਸਾਡੇ ਨੌਜਵਾਨਾਂ ਨੂੰ ਹੀ ਨਹੀਂ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਸਮੇਂ ਤੇ ਜਾਂ ਇਹਨਾਂ ਤੋਂ ਪਹਿਲਾਂ ਕੌਣ ਸਨ। ਜੇ ਸਿੱਖ ਨੌਜਵਾਨ ਪੰਥ ਦੇ ਵਿੱਚ ਵਾਪਰੀਆਂ ਰੋਜ਼-ਬਰੋਜ਼ ਘਟਨਾਵਾਂ ਤੋਂ ਆਪਣੇ ਆਪ ਨੂੰ ਵਾਕਿਫ ਨਹੀਂ ਰੱਖੇਗਾ ਤੇ ਉਸ ਤੋਂ ਦੂਰੀ ਬਣਾਉਣਾ ਸ਼ੁਰੂ ਕਰਨਗੇ ਤੇ ਪੰਥਕ ਨਿਜ਼ਾਮ ਦੇ ਵਿੱਚੋਂ ਕੇਵਲ ਆਪਣਾ ਮੂੰਹ ਮੋੜਨਾ ਹੀ ਪਸੰਦ ਕਰਨਗੇ, ਤਾਂ ਇਹ ਕਿੰਨਾ ਵੱਡਾ ਘਾਤਕ ਆਉਣ ਵਾਲੀ ਪੀੜ੍ਹੀ ਲਈ ਹੋ ਸਕਦਾ ਹੈ, ਇਸ ਦਾ ਕੋਈ ਖਿਆਲ ਵੀ ਨਹੀਂ ਕਰ ਸਕਦਾ। ਲਿਹਾਜ਼ਾ ਇਸ ਸਮੇਂ ਜੇਕਰ ਗਿਆਨੀ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣਨ ਜਾ ਰਹੇ ਹਨ, ਉਹ ਵੀ ਇਸ ਗੱਲ ਤੇ ਹੁਣ ਧਿਆਨ ਦੇਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਕੌਮ ਦੀ ਪੈਰਵਾਈ ਕਰਨੀ ਹੈ, ਉਹਨਾਂ ਦੀ ਤਿਆਰੀ ਦੇ ਲਈ ਤੇ ਉਹਨਾਂ ਨੂੰ ਇੱਕ ਸਹੀ ਦਿਸ਼ਾ ਤੇ ਵਿਸ਼ਵ ਵਿਆਪੀ ਮਾਡਲ ਦੇਣ ਦੇ ਲਈ ਕਾਰਜ ਕਰਨੇ ਬਹੁਤ ਲੋੜੀਂਦੇ ਹਨ। ਇਸ ਬਿਖੜੇ ਸਮੇਂ ਦੇ ਵਿੱਚ ਪੰਥ ਨੂੰ ਸੁਚੇਤ ਅਤੇ ਸੁਹਿਰਦ ਗੁਰੂ ਆਸ਼ੇ ਮਰਿਆਦਾ ਨੂੰ ਪ੍ਰਮੁੱਖ ਰੱਖਣ ਵਾਲੇ ਆਗੂ ਦੀ ਲੋੜ ਹੈ। ਬਹੁਤ ਲੋੜ ਹੈ ਕਿ ਸਿੱਖਾਂ ਦੇ ਐਗਜ਼ੀਕਿਊਸ਼ਨ ਮਾਡਲ ਨੂੰ ਪੂਰਨ ਤੌਰ ਤੇ ਪ੍ਰਮੁੱਖ ਰੱਖਿਆ ਜਾਵੇ। ਜੇਕਰ ਪਿਛਲੇ ਜਥੇਦਾਰਾਂ ਵਾਂਗ ਕੇਵਲ ਫੈਸਲੇ ਬਣਾਉਣ ਤੱਕ ਸੀਮਿਤ ਰਹੇ, ਤਾਂ ਅੱਗੇ ਉਹੀ ਫੈਸਲੇ ਘਰ ਘਰ ਤੱਕ ਲਾਗੂ ਕਰਵਾ ਕੇ ਉਸ ਵਿੱਚੋਂ ਪੰਥ ਕੀ ਜੀਤ ਦੇ ਸੁਪਨੇ ਦੇਖਣੇ ਬਹੁਤ ਮੁਸ਼ਕਿਲ ਹੋਣਗੇ।
2 ਦਸੰਬਰ 2024 ਨੂੰ ਕੀਤੇ ਹੋਏ ਫੈਸਲੇ ਬਾਅਦ ਉੱਭਰ ਰਹੇ ਇਹ ਪੰਥਕ ਮਾਮਲੇ ਵਾਕਿਆ ਹੀ ਚਿੰਤਾਜਨਕ ਹਨ, ਜਿਸ ਨੂੰ ਹੁਣ ਜਥੇਬੰਦਕ ਤੌਰ ਤੇ ਖਾਲਸਾ ਪੰਥ ਨੂੰ ਨਜਿੱਠਣਾ ਪਵੇਗਾ। ਇਸ ਲਈ ਜ਼ਰੂਰੀ ਹੈ ਕਿ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵੋਤਮਤਾ ਅਤੇ ਪੰਥਕ ਮਰਿਆਦਾ ਦੇ ਦਾਇਰੇ ਨੂੰ ਲਾਗੂ ਕਰਨ ਲਈ ਉਪਰਾਲਾ ਕਰੀਏ। ਅੱਗੇ ਵਧਦੇ ਹਾਂ। ਮਾਤਾ ਪਿਤਾ ਤੇ ਬੱਚਿਆਂ ਦਾ ਰਿਸ਼ਤਾ ਸੰਸਾਰ ਦਾ ਸਭ ਤੋਂ ਪਵਿੱਤਰ ਰਿਸ਼ਤਾ ਹੈ, ਜਿਸ ਤੋਂ ਗੁਣਾਂ ਦੀ ਸਾਂਝ ਅਤੇ ਸ਼ਖਸੀਅਤ ਦਾ ਵਿਕਾਸ ਹੁੰਦਾ ਹੈ। ਪਰ ਅਜੋਕੇ ਸਮੇਂ ਦੇ ਵਿੱਚ ਕਈ ਜਗ੍ਹਾ ਤੋਂ ਇਸ ਵਿੱਚ ਵਿਭਿੰਨਤਾ ਨਜ਼ਰ ਆ ਰਹੀ ਹੈ। ਆਓ ਜਾਣਦੇ ਹਾਂ ਇਸ ਵਿਸ਼ੇਸ਼ ਰਿਪੋਰਟ ਰਾਹੀਂ ਵੀਰ ਕਵਲਨੈਣ ਸਿੰਘ ਪਾਸੋਂ।
ਨੇ ਮਨੁੱਖ ਨੂੰ ਗਿਆਨ ਪ੍ਰਾਪਤ ਕਰਨ ਦੀ ਸਮਰੱਥਾ ਬਖਸ਼ੀ ਹੈ ਅਤੇ ਵਿੱਦਿਆ ਮਨੁੱਖੀ ਜੀਵਨ ਦੀ ਸ਼ੋਭਾ, ਉਸ ਦਾ ਉਹ ਸੂਰਜ ਹੈ ਜਿਹੜੀ ਬੁਨਿਆਦੀ ਰੋਸ਼ਨੀ ਦੀ ਨੀਂਹ ਹੈ। ਗੁਰੂ ਨਾਨਕ ਦੇਵ ਜੀ ਨੇ ਵਿੱਦਿਆ ਦੀ ਮਹੱਤਤਾ ਤੇ ਜ਼ੋਰ ਦਿੰਦਿਆਂ ਕਿਹਾ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ", ਜਿਸ ਦਾ ਭਾਵ ਵਿੱਦਿਆ ਉਹੀ ਲਾਭਕਾਰੀ ਹੈ ਜਿਸ ਨੂੰ ਵਿਚਾਰ ਕਰਕੇ ਪਰ ਉਪਕਾਰ ਦੇ ਲਈ ਵਰਤਿਆ ਜਾਵੇ। ਇਸ ਪਰਿਪੇਖ ਵਿੱਚ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਬੱਚਿਆਂ ਦੀ ਵਿੱਦਿਅਕ ਅਤੇ ਆਤਮਿਕ ਉਚਾਈ ਨੂੰ ਹਾਸਲ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰਨ। ਬੱਚੇ ਦਾ ਜਨਮ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਗਿਆਨ ਆਪਣੇ ਮਾਪਿਆਂ ਪਾਸ ਪ੍ਰਾਪਤ ਕਰਦਾ ਹੈ। ਇਸ ਲਈ ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਦੇ ਵਿੱਚ ਸਿੱਖਿਆ ਪ੍ਰਤੀ ਉਤਸ਼ਾਹ ਅਤੇ ਉਤਸੁਕਤਾ ਪੈਦਾ ਕਰਨ। ਬੱਚਿਆਂ ਨੂੰ ਗੁਰਮੁਖੀ ਲਿਖਣ, ਪੜ੍ਹਨ ਅਤੇ ਗੁਰਬਾਣੀ ਦੇ ਨਾਲ ਜੋੜਨ। ਸਿੱਖ ਇਤਿਹਾਸ ਤੇ ਗੁਰਮਤਿ ਦੇ ਸਿਧਾਂਤ, ਸੱਚ, ਦਇਆ, ਨਾਮ ਸਿਮਰਨ ਦੀ ਸਿੱਖਿਆ ਦੇਣ। ਸਕੂਲੀ ਵਿੱਦਿਆ ਦੇ ਨਾਲ ਆਤਮਿਕ ਵਿੱਦਿਆ ਦੀ ਮਹੱਤਤਾ ਵੀ ਦੱਸਣੀ। ਸਿੱਖ ਧਰਮ ਅਨੁਸਾਰ ਵਿੱਦਿਆ ਸਿਰਫ ਪੁਸਤਕੀ ਗਿਆਨ ਹੀ ਨਹੀਂ, ਬਲਕਿ ਆਤਮਿਕ ਤੇ ਨੈਤਿਕ ਵਿਕਾਸ ਦਾ ਸਰੋਤ ਵੀ ਹੋਣੀ ਚਾਹੀਦੀ ਹੈ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਦਾ ਵਿਕਾਸ ਕਰਕੇ ਪੜ੍ਹਨ ਲਿਖਣ ਦੀ ਮਹੱਤਤਾ ਉਜਾਗਰ ਕੀਤੀ। ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਸਿਪਾਹੀ ਦਾ ਮਾਰਗ ਦੱਸਿਆ, ਜਿਸ ਵਿੱਚ ਗਿਆਨ, ਧਰਮ ਤੇ ਬਹਾਦਰੀ ਦਾ ਮਿਲਾਪ ਹੈ। ਵਿੱਦਿਆ ਨੂੰ ਸਿੱਖ ਧਰਮ ਦੇ ਨੈਤਿਕ ਗੁਣਾਂ ਨਾਲ ਜੋੜਨਾ। ਮਾਤਾ ਪਿਤਾ ਬੱਚਿਆਂ ਦੇ ਆਦਰਸ਼ ਹੁੰਦੇ ਹਨ। ਜੇਕਰ ਉਹ ਖੁਦ ਗਿਆਨ ਪ੍ਰਾਪਤ ਕਰਨ ਅਤੇ ਚੰਗੇ ਗੁਣ ਧਾਰਨ ਕਰਨ, ਤਾਂ ਬੱਚੇ ਵੀ ਉਹਨਾਂ ਦੇ ਦੱਸੇ ਪੈੜਾਂ ਉੱਤੇ ਤੁਰਨਗੇ। ਬੱਚਿਆਂ ਦੇ ਵਿੱਦਿਅਕ ਵਾਤਾਵਰਨ ਨੂੰ ਸ਼ਿੰਗਾਰਨਾ, ਉਹਨਾਂ 'ਚ ਆਤਮ ਵਿਸ਼ਵਾਸ ਪੈਦਾ ਕਰਨਾ, ਵਿੱਦਿਆ ਨੂੰ ਧਨ ਦੌਲਤ ਦੀ ਪ੍ਰਾਪਤੀ ਤੱਕ ਸੀਮਿਤ ਨਾ ਰੱਖਣਾ, ਬਲਕਿ ਮਨੁੱਖਤਾ ਦੀ ਭਲਾਈ ਲਈ ਵਰਤਣਾ। ਗੁਰਬਾਣੀ ਵਿੱਦਿਆ ਨੂੰ ਆਤਮਿਕ ਜਾਗਰੂਕਤਾ ਨਾਲ ਜੋੜਦੀ ਹੈ। ਗਿਆਨ ਵਿਹੂਣਾ ਗਾਵੈ ਗੀਤ।
ਗਿਆਨ ਨੂੰ ਸੱਚੇ ਜੀਵਨ ਦਾ ਆਧਾਰ ਦੱਸਿਆ ਗਿਆ ਹੈ। ਸਿੱਖ ਸਿਧਾਂਤਾਂ ਅਨੁਸਾਰ ਗਿਆਨ, ਵਿੱਦਿਆ ਅਤੇ ਆਤਮਿਕਤਾ ਤਿੰਨ ਮਿਲ ਕੇ ਮਨੁੱਖੀ ਜੀਵਨ ਨੂੰ ਸਮਰਿੱਧ ਕਰਦੇ। ਮਾਤਾ ਪਿਤਾ ਜੇਕਰ ਵਿੱਦਿਆ ਦੇ ਵਿੱਚ ਗੁਰਮਤਿ ਵੀ ਸ਼ਾਮਿਲ ਕਰਦੇ ਹਨ, ਤਾਂ ਉਹ ਬੱਚਿਆਂ ਨੂੰ ਸਫਲਤਾ ਦੀ ਚੋਟੀ 'ਤੇ ਪਹੁੰਚਾ ਸਕਦੇ ਹਨ। ਬੱਚਿਆਂ ਦੀ ਵਿੱਦਿਅਕ ਪ੍ਰਫੁੱਲਤਾ ਦੇ ਵਿੱਚ ਮਾਤਾ ਪਿਤਾ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੈ। ਸਿੱਖ ਧਰਮ ਦੇ ਸਿਧਾਂਤ ਸਾਨੂੰ ਇਹ ਦੱਸਦੇ ਹਨ ਕਿ ਵਿੱਦਿਆ ਦਾ ਸਹੀ ਉਦੇਸ਼ ਆਤਮਿਕ ਵਿਕਾਸ, ਨੈਤਿਕਤਾ ਅਤੇ ਪਰਉਪਕਾਰ ਹੈ। ਜੇਕਰ ਮਾਤਾ ਪਿਤਾ ਗੁਰਮਤਿ ਵਿਚਾਰਾਂ ਅਨੁਸਾਰ ਆਪਣੇ ਬੱਚਿਆਂ ਨੂੰ ਵਿੱਦਿਆ ਦੀ ਸਿੱਖਿਆ ਦੇਣ, ਤਾਂ ਉਹਨਾਂ ਦੇ ਬੱਚੇ ਸਿਰਫ ਵਿੱਦਿਅਕ ਤੌਰ 'ਤੇ ਨਹੀਂ, ਬਲਕਿ ਆਤਮਿਕ ਅਤੇ ਨੈਤਿਕ ਤੌਰ 'ਤੇ ਵੀ ਪ੍ਰਫੁੱਲਤ ਹੋਣਗੇ। ਸਿੱਖੀ ਸਿੱਖਿਆ ਗੁਰ ਵਿਚਾਰ। ਅਸਲ ਵਿੱਦਿਆ ਉਹੀ ਹੈ ਜੋ ਮਨੁੱਖ ਨੂੰ ਚੰਗਾ ਇਨਸਾਨ ਬਣਾਏ। ਇਸ ਲਈ ਮਾਤਾ ਪਿਤਾ ਬੱਚਿਆਂ ਨੂੰ ਵਿੱਦਿਆ ਦੇ ਨਾਲ ਨਾਲ ਸੰਸਕਾਰ ਵੀ ਦੇਣ, ਤਾਂ ਉਹਨਾਂ ਦੇ ਬੱਚੇ ਜੀਵਨ ਦੇ ਹਰ ਪੱਖ ਵਿੱਚ ਅੱਗੇ ਵਧਣਗੇ। ਵਾਹਿਗੁਰੂ।
ਮਾਤਾ ਪਿਤਾ ਬੱਚਿਆਂ ਦੇ ਲਈ ਚਾਨਣ ਮੁਨਾਰਾ ਹਨ, ਜਿਸ ਨੂੰ ਵੇਖ ਕੇ ਹੀ ਬੱਚਿਆਂ ਦਾ ਹੌਸਲਾ ਵੱਧਦਾ ਹੈ। ਆਪਣੇ ਬੱਚਿਆਂ ਦਾ ਮੋਢਾ ਬਣ ਕੇ ਚੱਲਣਾ ਮਾਤਾ ਪਿਤਾ ਦਾ ਫਰਜ਼ ਹੈ ਤੇ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦਾ ਸਹਾਰਾ ਬਣਨਗੇ ਅੱਗੇ ਵਧਣਾ ਚਾਹੀਦਾ ਹੈ। ਇਸ ਲਈ ਜ਼ਰੂਰੀ ਹੈ ਕਿ ਇੱਕ ਸਾਰਥਕ ਯਤਨ ਅਤੇ ਪ੍ਰੇਮ ਭਾਵਨਾ ਨੂੰ ਮੁੱਖ ਰੱਖ ਕੇ ਭਰੋਸਾ ਬਣਾਇਆ ਜਾਵੇ। ਸੋ ਜ਼ਰੂਰ ਇਸ ਵੱਲ ਧਿਆਨ ਦਿੱਤਾ ਜਾਵੇ। ਅੱਗੇ ਵਧਦੇ ਹਾਂ। 8 ਮਾਰਚ ਨੂੰ ਸਮੁੱਚੇ ਸੰਸਾਰ ਦੇ ਵਿੱਚ ਮਹਿਲਾ ਦਿਵਸ ਮਨਾਇਆ ਜਾਂਦਾ ਹੈ। ਇਸਤਰੀ ਸਮਾਜ ਦਾ ਉਹ ਸ਼ਿੰਗਾਰ ਹੈ ਜੋ ਇਸ ਨੂੰ ਹਮੇਸ਼ਾ ਹੀ ਨਿਖਾਰ ਦੇ ਵਿੱਚ ਰੱਖਦੀ ਹੈ। ਆਓ ਜਾਣਦੇ ਹਾਂ ਗੁਰੂ ਸਾਹਿਬਾਨਾਂ ਵੱਲੋਂ ਸਿੱਖ ਇਸਤਰੀ ਨੂੰ ਦਿੱਤੇ ਗਏ ਮਾਣ ਬਾਰੇ ਬੀਬੀ ਹਰਲੀਨ ਕੌਰ ਜੀ ਪਾਸੋਂ।
ਸਿੱਖ ਫ਼ਲਸਫ਼ੇ ਅਨੁਸਾਰ ਇਸਤਰੀ ਦੀ ਮਹੱਤਤਾ ਅਤੇ ਰੋਲ। ਸਿੱਖ ਧਰਮ ਇੱਕ ਆਧੁਨਿਕ, ਤਰੱਕੀ ਪਸੰਦ ਅਤੇ ਸਮਾਨਤਾ ਦੇ ਸਿਧਾਂਤਾਂ 'ਤੇ ਆਧਾਰਿਤ ਧਰਮ ਹੈ। ਇਸ ਵਿੱਚ ਇਸਤਰੀ ਅਤੇ ਪੁਰਸ਼ ਨੂੰ ਇੱਕੋ ਜਿਹਾ ਦਰਜਾ ਦਿੱਤਾ ਗਿਆ ਹੈ। ਗੁਰੂ ਨਾਨਕ ਦੇਵ ਜੀ ਨੇ ਸਮਾਜ ਵਿੱਚ ਇਸਤਰੀ ਦੀ ਉੱਚੀ ਸਥਿਤੀ ਬਾਰੇ ਸੰਦੇਸ਼ ਦਿੰਦਿਆਂ ਕਿਹਾ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਇਹ ਲਫ਼ਜ਼ ਇਸਤਰੀ ਦੀ ਮਹੱਤਵ ਨੂੰ ਰੋਸ਼ਨ ਕਰਦੇ ਹਨ, ਕਿਉਂਕਿ ਉਹ ਮਾਤਾ ਦੇ ਰੂਪ ਵਿੱਚ ਮਹਾਨ ਸ਼ਖਸੀਅਤਾਂ ਨੂੰ ਜਨਮ ਦਿੰਦੀ ਹੈ। ਪੰਡ ਜੰਮੀਐ ਪੰਡ ਨਿੰਮੀਐ ਪੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਪੰਡ ਮੂਆ ਪੰਡ ਪਾਲੀਐ ਪੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਸ ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਇਸਤਰੀ ਦੀ ਮਹੱਤਤਾ ਨੂੰ ਸਵੀਕਾਰ ਕਰਦਿਆਂ ਕਿਹਾ ਕਿ ਉਹ ਸਿਰਫ ਜਨਮ ਦੇਣ ਵਾਲੀ ਹੀ ਨਹੀਂ, ਸਗੋਂ ਜੀਵਨ ਦੀ ਧੁਰ ਵੀ ਹੈ। ਇਸਤਰੀ ਦੀ ਮਹੱਤਤਾ, ਸਮਾਨਤਾ ਅਤੇ ਆਦਰ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸਤਰੀ ਨੂੰ ਪੁਰਸ਼ ਦੇ ਬਰਾਬਰ ਹੱਕ ਮਿਲਣ ਦੀ ਗੱਲ ਕੀਤੀ ਗਈ ਹੈ। ਗੁਰੂ ਅਮਰਦਾਸ ਜੀ ਦੇ ਸਮੇਂ 'ਚ ਇਸਤਰੀ ਨੂੰ ਧਾਰਮਿਕ ਅਤੇ ਆਤਮਿਕ ਜੀਵਨ ਵਿੱਚ ਪੂਰੀ ਹਿੱਸੇਦਾਰੀ ਦਿੱਤੀ ਗਈ। ਧਾਰਮਿਕ ਤੇ ਆਤਮਿਕ ਉਚਾਈ।
ਇੱਕ ਨਾਰੀ ਜਤੀ ਹੋਏ, ਪਰਤ ਨਾਰੀ ਧੀ ਭੈਣ ਵਖਾਣੈ। ਇਸਤਰੀ ਪਵਿੱਤਰਤਾ ਅਤੇ ਆਤਮਿਕ ਉਚਾਈ ਵੱਲ ਵੱਧ ਸਕਦੀ ਹੈ। ਗੁਰੂ ਸਾਹਿਬਾਨ ਨੇ ਇਸਤਰੀ ਨੂੰ ਗੁਰਮਤਿ ਅਨੁਸਾਰ ਜੀਵਨ ਬਿਤਾਉਣ ਦੀ ਪ੍ਰੇਰਣਾ ਦਿੱਤੀ। ਸਿੱਖ ਇਤਿਹਾਸ ਵਿੱਚ ਇਸਤਰੀ ਦੀ ਭੂਮਿਕਾ। ਮਾਈ ਭਾਗੋ, ਜਿਨ੍ਹਾਂ ਨੇ 40 ਮੁਕਤੇ ਉਤਸ਼ਾਹਤ ਕਰਕੇ ਯੁੱਧ ਵਿੱਚ ਸ਼ਾਮਿਲ ਕੀਤਾ। ਮਾਤਾ ਗੁਜਰੀ ਜੀ, ਜੋ ਸ਼ਹੀਦੀ ਦੀ ਪ੍ਰਤੀਕ ਹਨ। ਮਾਤਾ ਸੁੰਦਰੀ ਜੀ, ਜਿਨ੍ਹਾਂ ਨੇ ਸਿੱਖ ਕੌਮ ਨੂੰ ਜੋੜ ਕੇ ਰੱਖਿਆ। ਇਸਤਰੀ ਦਾ ਰੋਲ, ਪਰਿਵਾਰ ਦੀ ਧੁਰ। ਮਾਂ, ਧੀ, ਭੈਣ ਅਤੇ ਪਤਨੀ ਦੇ ਰੂਪ ਵਿੱਚ ਇਸਤਰੀ ਪਰਿਵਾਰ ਅਤੇ ਸਮਾਜ ਦੀ ਬੁਨਿਆਦ ਹੈ। ਧਾਰਮਿਕ ਅਤੇ ਸਮਾਜਿਕ ਨੇਤਰਤਵ। ਗੁਰੂ ਅਮਰਦਾਸ ਜੀ ਅਤੇ ਹੋਰ ਗੁਰੂਆਂ ਨੇ ਇਸਤਰੀ ਨੂੰ ਗੁਰੂ ਦੀ ਸੇਵਾ ਕਰਨ ਅਤੇ ਗੁਰਬਾਣੀ ਦੇ ਪ੍ਰਚਾਰ ਲਈ ਅਹਿਮ ਭੂਮਿਕਾ ਦਿੱਤੀ। ਸਿੱਖ ਇਤਿਹਾਸ ਵਿੱਚ ਯੋਗਦਾਨ। ਇਸਤਰੀਆਂ ਨੇ ਜੰਗਾਂ ਅਤੇ ਰਾਜਨੀਤਿਕ ਯੋਜਨਾਵਾਂ ਵਿੱਚ ਵੀ ਆਪਣਾ ਮਹੱਤਵਪੂਰਨ ਯੋਗਦਾਨ ਦਿੱਤਾ। ਇਸਤਰੀਆਂ ਦੇ ਧਾਰਮਿਕ ਕੰਮਾਂ ਵਿੱਚ ਹਿੱਸਾ ਨਾ ਲੈਣ ਦੇ ਕਾਰਨ, ਹਾਲਾਂਕਿ ਸਿੱਖ ਧਰਮ ਇਸਤਰੀ ਨੂੰ ਬਰਾਬਰੀ ਦਾ ਦਰਜਾ ਦਿੰਦਾ ਹੈ, ਫਿਰ ਵੀ ਸਮਾਜ ਵਿੱਚ ਕੁਝ ਸਮੇਂ ਤੋਂ ਇਸਤਰੀਆਂ ਦੀ ਭਾਗੀਦਾਰੀ ਧਾਰਮਿਕ ਕਾਰਜਾਂ ਵਿੱਚ ਘੱਟ ਰਹੀ ਹੈ। ਇਸ ਦੇ ਕੁਝ ਸੰਭਾਵਿਤ ਕਾਰਨ ਇਹ ਹਨ। ਪਰੰਪਰਾਵਾਂ ਅਤੇ ਸਮਾਜਿਕ ਰੁਕਾਵਟਾਂ। ਕਈ ਵਾਰੀ ਪਰੰਪਰਾਵਾਂ ਅਤੇ ਸਮਾਜਿਕ ਧਾਰਨਾਵਾਂ ਨੇ ਇਸਤਰੀਆਂ ਨੂੰ ਧਾਰਮਿਕ ਕਾਰਜਾਂ ਵਿੱਚ ਰੁਕਾਵਟ ਪੈਦਾ ਕੀਤੀ, ਪਰ ਗੁਰੂ ਸਾਹਿਬਾਨ ਦੀ ਸਿੱਖਿਆ ਅਨੁਸਾਰ ਇਹ ਧਾਰਮਿਕ ਤੇ ਆਤਮਿਕ ਤਰੱਕੀ ਵਿੱਚ ਰੁਕਾਵਟ ਦਾ ਕਾਰਨ ਨਹੀਂ ਹੋਣਾ ਚਾਹੀਦਾ। ਪਹਿਲਾ ਧਾਰਮਿਕ ਢਾਂਚਾ। ਪਹਿਲਾਂ ਗੁਰਦੁਆਰਿਆਂ ਅਤੇ ਧਾਰਮਿਕ ਕਮੇਟੀਆਂ ਵਿੱਚ ਜ਼ਿਆਦਾਤਰ ਪੁਰਸ਼ਾਂ ਦੀ ਹਿੱਸੇਦਾਰੀ ਸੀ, ਜੋ ਕਿ ਇਸਤਰੀਆਂ ਲਈ ਕੁਝ ਸਮੇਂ ਤੱਕ ਧਾਰਮਿਕ ਕੰਮਾਂ ਵਿੱਚ ਪਹੁੰਚ ਨੂੰ ਔਖਾ ਬਣਾਉਂਦਾ ਸੀ। ਪ੍ਰਸਿੱਧਤਾ ਅਤੇ ਜਨੂੰਨ ਦੀ ਘਾਟ। ਕੁਝ ਮੌਕਿਆਂ 'ਤੇ ਇਸਤਰੀਆਂ ਨੂੰ ਧਾਰਮਿਕ ਕਾਰਜਾਂ ਵਿੱਚ ਮੁੱਖ ਭੂਮਿਕਾ ਨਹੀਂ ਮਿਲੀ, ਜਿਸ ਨਾਲ ਉਹਨਾਂ ਦੀ ਪ੍ਰਸਿੱਧੀ ਅਤੇ ਜਨੂੰਨ ਧਾਰਮਿਕ ਦ੍ਰਿਸ਼ਟੀਕੋਣ ਤੋਂ ਘੱਟ ਹੋ ਸਕਦਾ ਸੀ। ਇਸਤਰੀਆਂ ਦੇ ਧਾਰਮਿਕ ਕੰਮਾਂ ਵਿੱਚ ਹਿੱਸਾ ਨਾ ਲੈਣ ਦੇ ਕਾਰਨ, ਹਾਲਾਂਕਿ ਸਿੱਖ ਧਰਮ ਇਸਤਰੀ ਨੂੰ ਬਰਾਬਰੀ ਦਾ ਦਰਜਾ ਦਿੰਦਾ ਹੈ, ਫਿਰ ਵੀ ਸਮਾਜ ਵਿੱਚ ਕੁਝ ਸਮੇਂ ਤੋਂ ਇਸਤਰੀਆਂ ਦੀ ਭਾਗੀਦਾਰੀ ਧਾਰਮਿਕ ਕਾਰਜਾਂ ਵਿੱਚ ਘੱਟ ਰਹੀ ਹੈ। ਇਸ ਦੇ ਕੁਝ ਸੰਭਾਵਿਤ ਕਾਰਨ ਇਹ ਹਨ। ਇਤਿਹਾਸਕ ਤੌਰ 'ਤੇ ਸਿੱਖ ਧਰਮ ਨੇ ਔਰਤਾਂ ਦੀ ਤਾਕਤ ਅਤੇ ਬਰਾਬਰੀ 'ਤੇ ਜ਼ੋਰ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਖੁਦ ਔਰਤਾਂ ਦੇ ਜ਼ੁਲਮ ਕਰਨ ਵਾਲੇ ਅਭਿਆਸਾਂ ਦੇ ਵਿਰੁੱਧ ਬੋਲਿਆ ਸੀ ਅਤੇ ਸਿੱਖ ਔਰਤਾਂ ਧਰਮ ਦੇ ਸ਼ੁਰੂਆਤੀ ਇਤਿਹਾਸ ਵਿੱਚ ਸੰਘਰਸ਼ ਦੇ ਸਮੇਂ ਅਤੇ ਭਾਈਚਾਰਕ ਅਗਵਾਈ ਵਿੱਚ ਸਰਗਰਮ ਭਾਗੀਦਾਰ ਸਨ। ਹਾਲਾਂਕਿ ਕੁਝ ਆਧੁਨਿਕ ਸੰਦਰਭਾਂ ਵਿੱਚ, ਖਾਸ ਕਰਕੇ ਕੁਝ ਖਾਸ ਪੰਜਾਬੀ ਸੱਭਿਆਚਾਰਕ ਢਾਂਚੇ ਦੇ ਅੰਦਰ ਇੱਕ ਤਬਦੀਲੀ ਆਈ ਹੈ। ਕੁਝ ਖੇਤਰਾਂ ਵਿੱਚ ਬਹੁਤ ਸਾਰੀਆਂ ਪਰੰਪਰਾਗਤ ਪ੍ਰਥਾਵਾਂ ਅਤੇ ਸਮਾਜਿਕ ਨਿਯਮਾਂ ਨੇ ਧਾਰਮਿਕ ਅਤੇ ਸਮਾਜਿਕ ਖੇਤਰਾਂ ਵਿੱਚ ਔਰਤਾਂ ਦੇ ਪ੍ਰਤੱਖ ਪ੍ਰਭਾਵ ਨੂੰ ਘਟਾਇਆ ਹੈ। ਇਸ ਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਦਰਾਂ ਕੀਮਤਾਂ ਅਤੇ ਨੈਤਿਕਤਾ ਦੇਣ ਵਿੱਚ ਉਹਨਾਂ ਦੀ ਭੂਮਿਕਾ ਨੂੰ ਪ੍ਰਭਾਵਿਤ ਕੀਤਾ ਹੈ। ਇਸ ਸੰਦਰਭ ਵਿੱਚ ਵਿਚਾਰਨ ਲਈ ਮੁੱਖ ਨੁਕਤੇ ਹਨ। ਸੱਭਿਆਚਾਰਕ ਬਨਾਮ ਧਾਰਮਿਕ ਅਭਿਆਸ। ਕਈ ਵਾਰ ਸੱਭਿਆਚਾਰਕ ਅਭਿਆਸ ਸਿੱਖ ਧਰਮ ਦੀਆਂ ਅਧਿਆਤਮਕ ਸਿੱਖਿਆਵਾਂ ਨਾਲੋਂ ਸਮਾਜ ਵਿੱਚ ਔਰਤਾਂ ਦੀਆਂ ਭੂਮਿਕਾਵਾਂ ਦੀ ਧਾਰਨਾ ਨੂੰ ਪ੍ਰਭਾਵਿਤ ਕਰਦੇ ਹਨ। ਕੁਝ ਭਾਈਚਾਰਿਆਂ ਵਿੱਚ ਇਹ ਸੱਭਿਆਚਾਰਕ ਪ੍ਰਭਾਵ ਰਸਮੀ ਧਾਰਮਿਕ ਸਿੱਖਿਆ ਜਾਂ ਲੀਡਰਸ਼ਿਪ ਵਿੱਚ ਔਰਤਾਂ ਦੀ ਘੱਟ ਸ਼ਮੂਲੀਅਤ ਦਾ ਕਾਰਨ ਬਣ ਸਕਦੇ ਹਨ, ਜੋ ਨੈਤਿਕ ਅਤੇ ਨੈਤਿਕ ਸਿੱਖਿਆਵਾਂ ਲਈ ਰੋਲ ਮਾਡਲ ਵਜੋਂ ਉਹਨਾਂ ਦੀ ਦਿੱਖ ਨੂੰ ਘਟਾਉਂਦਾ ਹੈ।
ਪਰਿਵਾਰਕ ਪ੍ਰਭਾਵ। ਸਿੱਖ ਧਰਮ ਵਿੱਚ ਪਰਿਵਾਰ ਕਦਰਾਂ-ਕੀਮਤਾਂ ਨੂੰ ਪੈਦਾ ਕਰਨ ਲਈ ਮੁੱਢਲੀ ਇਕਾਈ ਹੈ। ਰਿਵਾਇਤੀ ਤੌਰ 'ਤੇ ਔਰਤਾਂ ਨੇ ਬੱਚਿਆਂ ਦੀ ਪਰਵਰਿਸ਼ ਕਰਨ, ਉਹਨਾਂ ਨੂੰ ਨੈਤਿਕ ਕਦਰਾਂ-ਕੀਮਤਾਂ ਸਿਖਾਉਣ ਅਤੇ ਪਰਿਵਾਰ ਦੀ ਅਧਿਆਤਮਿਕ ਤੰਦਰੁਸਤੀ ਨੂੰ ਯਕੀਨੀ ਬਣਾਉਣ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਹਾਲਾਂਕਿ, ਬਦਲਦੇ ਆਰਥਿਕ ਅਤੇ ਸਮਾਜਿਕ ਢਾਂਚੇ ਕਾਰਨ ਇਹਨਾਂ ਕਦਰਾਂ-ਕੀਮਤਾਂ ਨੂੰ ਪਾਲਣ ਵਿੱਚ ਔਰਤਾਂ ਦੀ ਭੂਮਿਕਾ ਕੁਝ ਸੰਦਰਭਾਂ ਵਿੱਚ ਘਟ ਗਈ ਹੈ। ਧਾਰਮਿਕ ਲੀਡਰਸ਼ਿਪ। ਭਾਵੇਂ ਸਿੱਖ ਔਰਤਾਂ ਨੇ ਅਤੀਤ ਵਿੱਚ ਲੀਡਰਸ਼ਿਪ ਦੀਆਂ ਭੂਮਿਕਾਵਾਂ ਨਿਭਾਈਆਂ ਹਨ, ਗੁਰਦੁਆਰੇ ਅਤੇ ਧਾਰਮਿਕ ਸੰਸਥਾਵਾਂ ਵਿੱਚ ਲੀਡਰਸ਼ਿਪ ਦੇ ਮਾਮਲੇ ਵਿੱਚ ਅਜੇ ਵੀ ਅਸਮਾਨਤਾ ਹੈ। ਇਹਨਾਂ ਥਾਵਾਂ 'ਤੇ ਔਰਤਾਂ ਦੀ ਘੱਟ ਨੁਮਾਇੰਦਗੀ ਰਸਮੀ ਧਾਰਮਿਕ ਸੰਦਰਭਾਂ ਵਿੱਚ ਨੈਤਿਕ ਕਦਰਾਂ-ਕੀਮਤਾਂ ਨੂੰ ਪਾਸ ਕਰਨ ਦੀ ਉਹਨਾਂ ਦੀ ਯੋਗਤਾ ਨੂੰ ਪ੍ਰਭਾਵਿਤ ਕਰ ਸਕਦੀ ਹਨ। ਸਸ਼ਕਤੀਕਰਨ ਅਤੇ ਸਿੱਖਿਆ। ਔਰਤਾਂ ਦੇ ਸਸ਼ਕਤੀਕਰਨ ਅਤੇ ਉਹਨਾਂ ਨੂੰ ਸਿੱਖ ਧਰਮ ਅਤੇ ਉਹਨਾਂ ਦੀਆਂ ਅਧਿਆਤਮਿਕ ਭੂਮਿਕਾਵਾਂ ਬਾਰੇ ਸਿੱਖਿਆ ਤੱਕ ਪਹੁੰਚ ਪ੍ਰਦਾਨ ਕਰਨ ਦੇ ਯਤਨ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਕਦਰਾਂ-ਕੀਮਤਾਂ ਨੂੰ ਆਕਾਰ ਦੇਣ ਵਿੱਚ ਉਹਨਾਂ ਦੇ ਪ੍ਰਭਾਵ ਨੂੰ ਬਹਾਲ ਕਰਨ ਵਿੱਚ ਮਦਦ ਕਰ ਸਕਦੇ ਹਨ। ਔਰਤਾਂ ਨੂੰ ਲੀਡਰਸ਼ਿਪ ਦੀਆਂ ਭੂਮਿਕਾਵਾਂ ਨਿਭਾਉਣ ਲਈ ਵਧੇਰੇ ਜਾਗਰੂਕਤਾ ਅਤੇ ਉਤਸ਼ਾਹ, ਭਾਵੇਂ ਧਾਰਮਿਕ ਸੰਸਥਾਵਾਂ ਦੇ ਅੰਦਰ ਜਾਂ ਉਹਨਾਂ ਦੇ ਪਰਿਵਾਰਾਂ ਵਿੱਚ, ਸਿੱਖ ਨੈਤਿਕ ਸਿੱਖਿਆਵਾਂ ਵਿੱਚ ਉਹਨਾਂ ਦੇ ਯੋਗਦਾਨ ਨੂੰ ਮੁੜ ਸੁਰਜੀਤ ਕਰ ਸਕਦਾ ਹੈ। ਜਦੋਂ ਕਿ ਸਿੱਖ ਧਰਮ ਅੰਦਰੂਨੀ ਤੌਰ 'ਤੇ ਸਮਾਨਤਾ ਦਾ ਸਮਰਥਨ ਕਰਦਾ ਹੈ ਅਤੇ ਭਵਿੱਖ ਦੀਆਂ ਪੀੜ੍ਹੀਆਂ ਨੂੰ ਬਣਾਉਣ ਵਿੱਚ ਔਰਤਾਂ ਦੀ ਮਹੱਤਤਾ, ਸੱਭਿਆਚਾਰਕ ਤਬਦੀਲੀਆਂ ਅਤੇ ਸਮਾਜਿਕ ਤਬਦੀਲੀਆਂ ਨੇ ਕਈ ਵਾਰ ਉਹਨਾਂ ਦੀ ਦਿੱਖ ਭੂਮਿਕਾ ਨੂੰ ਘਟਾ ਦਿੱਤਾ ਹੈ। ਸਿੱਖ ਧਰਮ ਦੇ ਮੂਲ ਸਿਧਾਂਤਾਂ ਨੂੰ ਮਜ਼ਬੂਤ ਕਰਕੇ, ਜੋ ਔਰਤਾਂ ਦਾ ਸਨਮਾਨ ਕਰਦੇ ਹਨ, ਅਸੀਂ ਆਉਣ ਵਾਲੀ ਪੀੜ੍ਹੀਆਂ ਦੇ ਨੈਤਿਕਤਾ ਅਤੇ ਕਦਰਾਂ-ਕੀਮਤਾਂ ਨੂੰ ਰੂਪ ਦੇਣ ਵਿੱਚ ਉਹਨਾਂ ਦੀ ਸਰਗਰਮ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ ਕੰਮ ਕਰ ਸਕਦੇ ਹਾਂ।
ਸਿੱਖ ਗੁਰੂ ਸਾਹਿਬਾਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਸਮੁੱਚੇ ਭੇਦ ਭਿੰਨਤਾ ਨੂੰ ਮਿਟਾ ਕੇ, ਏਕਤਾ ਨੂੰ ਕਾਇਮ ਕਰਕੇ, ਇਸਤਰੀਆਂ ਦੀ ਬੰਦਿਸ਼ ਨੂੰ ਤੋੜ ਕੇ ਉਹਨਾਂ ਨੂੰ ਇੱਕ ਸਵੈ ਮਾਨਤਾ ਵਾਲਾ ਜੀਵਨ ਦੇਣਾ। ਇਸ ਕਰਕੇ ਸਿੱਖ ਇਸਤਰੀ ਨੂੰ ਵੀ ਗੁਰੂ ਆਸ਼ੇ ਅਨੁਸਾਰ ਆਪਣਾ ਜੀਵਨ ਚਲਾਉਣਾ ਚਾਹੀਦਾ ਹੈ ਤੇ ਲੋੜ ਹੈ ਇਹ ਵੀ ਕਿ ਪੰਥਕ ਤੌਰ ਤੇ ਰਹਿਤ ਬਹਿਤ ਹੋ ਕੇ ਆਪਣੇ ਹੱਥ ਦੇ ਵਿੱਚ ਸਿੱਖੀ ਦੀ ਫੁਲਵਾੜੀ ਨੂੰ ਸਜਾਉਣਾ ਕਰੀਏ। ਪੰਥਨਾਮਾ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।